ਇੱਧਰ ਅੰਮ੍ਰਿਤਪਾਲ ਸਿੰਘ ਤੋਂ ਕਹਿੰਦੇ ਐਨ ਐਸ ਏ ਹਟਾਉਣ ਵਾਲੀ ਪਟੀਸ਼ਨ ਹੈ ਜਿਹੜੀ, ਉਹਦੇ ਉੱਪਰ ਸੁਣਵਾਈ ਟਲ ਗਈ। ਮਤਲਬ ਅੰਮ੍ਰਿਤਪਾਲ ਸਿੰਘ ਤੋਂ ਅਜੇ ਐਨ ਐਸ ਏ ਨਹੀਂ ਹਟ ਰਿਹਾ। ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲਾ ਕੇ ਉਸ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਸਾਥੀਆਂ ਸਣੇ ਬੰਦ ਕੀਤਾ ਗਿਆ। ਪੰਜਾਬ ਦੇ ਮਾਹੌਲ ਦੇ ਹਵਾਲੇ ਨਾਲ, ਪੰਜਾਬ ਦੀ ਤਸੀਰ ਦੇ ਹਵਾਲੇ ਨਾਲ ਹੈਂ। ਉਹ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਅੰਦਰੋਂ ਹੀ ਚੋਣ ਲੜੀ ਤੇ ਲੋਕ ਫਤਵਾ ਅਜਿਹਾ ਕਿ ਤੇਰਾਂ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਨਾਲ ਅੰਮ੍ਰਿਤਪਾਲ ਸਿੰਘ ਜਿੱਤ ਕੇ ਸੰਸਦ ਦੀਆਂ ਪੌੜੀਆਂ ਚੜ੍ਹਿਆ। ਤੇ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਨੂੰ ਲੈ ਕੇ ਸਵਾਲ ਆਇਆ ਹੈਂ, ਜੇ ਨਹੀਂ ਚੁੱਕਦੇ ਤਾਂ ਫਿਰ ਸੰਸਦ ਦੀ ਰੱਦ ਹੋਣ ਦਾ ਖਤਰਾ ਆਇਆ ਤੇ ਆਖਰ ਸਹੁੰ ਚੁੱਕੀ ਗਈ। ਸੰਵਿਧਾਨ ਦੇ ਅਨੁਸਾਰ ਸਹੁੰ ਚੁੱਕਣ ਤੋਂ ਬਾਅਦ ਫਿਰ ਸਵਾਲ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਵੀ ਲਿਖਿਆ ਕਿ ਬਈ ਮੈਂ ਸੈਸ਼ਨ 'ਚ ਹਿੱਸਾ ਲੈਣਾ ਚਾਹੁੰਦਾ, ਤੇ ਸਾਰੀ ਤਰ੍ਹਾਂ ਚੁੱਪ ਨੇ। ਪਰ ਸੰਸਦ ਦੇ ਅੰਦਰ ਸਵਾਲ ਖੜਾ ਕਰਤਾ ਚਰਨਜੀਤ ਚੰਨੀ ਨੇ ਬੋਲ ਕੇ। ਚੰਨੀ ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਐਨ ਐਸ ਏ ਤਹਿਤ ਬੰਦ ਕੀਤਾ, ਉਹ ਮੈਂਬਰ ਪਾਰਲੀਮੈਂਟ ਹੈ, ਉਹਦੇ ਬੋਲਣ ਦੀ ਆਜ਼ਾਦੀ ਦਾ ਸਵਾਲ ਕਿੱਥੇ ਗਿਆ ਫਿਰ? ਚੁਣੇ ਹੋਏ ਨੁਮਾਇੰਦੇ ਦੀ ਬੋਲਣ ਦੀ ਆਜ਼ਾਦੀ ਵੀ ਨਹੀਂ ਦੇ ਰਹੇ ਤੁਸੀਂ ਤਾਂ। ਉਹ ਕਹਿੰਦੇ ਉਸ ਹਲਕੇ ਦੇ ਲੋਕਾਂ ਦੀ ਆਵਾਜ਼ ਕੌਣ ਬਣੂਗਾ, ਖਡੂਰ ਸਾਹਿਬ ਹਲਕੇ ਦੇ ਮੁੱਦੇ ਕੌਣ ਚੱਕੂਗਾ? ਇਸ ਲਈ ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਬੰਦ ਕਰਤਾ, ਐਮਰਜੈਂਸੀ ਲਾਈ ਹੈ। ਇਹ ਸਾਰੇ ਪਹਿਲੂ ਦੇ ਦਰਮਿਆਨ ਪੈਰਲਲ ਪਹਿਲੂ ਇਹ ਵੀ ਚੱਲਦੇ ਰਹੇ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ ਪੁਲਿਸ ਨੇ ਫਿਲੌਰ ਪੁਲਿਸ ਨੇ ਫੜ ਲਿਆ, ਉਹ ਕਹਿੰਦੇ ਜੀ ਆਈਸ ਲੈ ਰਿਹਾ ਸੀਗਾ ਜੀ। ਹੈਂ ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਖੇਤਰੀ ਪਾਰਟੀ ਬਣਾਉਣ ਜਾ ਰਿਹਾ, ਇਸ ਲਈ ਪੰਜਾਬ ਪੁਲਿਸ ਵਾਇਆ ਸਰਕਾਰ ਆਮ ਆਦਮੀ ਪਾਰਟੀ ਦੀ ਉਸ ਨੂੰ ਬਦਨਾਮ ਕਰ ਰਹੀ ਹੈ ਪਰਿਵਾਰ ਨੂੰ। ਪਰਿਵਾਰ ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਨਸ਼ਿਆਂ ਦੇ ਖਿਲਾਫ ਲੜਦਾ, ਪੰਜਾਬ ਦੇ ਮੁੱਦਿਆਂ ਤੇ ਲੜਦਾ, ਇਸ ਲਈ ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ। ਪੁਲਿਸ ਕਹਿੰਦੀ ਵੀ ਸਾਡੇ ਕੋਲ ਮੈਡੀਕਲ ਰਿਪੋਰਟ ਹੈ, ਨਸ਼ਾ ਬਰਾਮਦ ਹੋ ਗਿਆ ਚਾਰ ਗ੍ਰਾਮ ਤੇ ਪਰ ਸਰੀਰ ਚੋਂ ਵੀ ਮਿਲ ਗਿਆ, ਦਸ ਹਜ਼ਾਰ ਉਹ ਪੇਟੀਐਮ ਵਾਲਾ ਸਬੂਤ ਵੀ ਮਿਲ ਗਿਆ। ਪੁਲਿਸ ਆਪਣੇ ਦਾਅਵੇ ਕਰਦੀ। ਇਹ ਸਭ ਦਾਅਵੇ ਵਾਅਦਿਆਂ ਦੇ ਵਿਚਾਲੇ ਐਨ ਐਸ ਏ ਹਟਾਉਣ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਹੋਰੀ ਅਦਾਲਤ ਪਹੁੰਚੇ ਹੋਏ ਨੇ। ਪਹਿਲਾਂ ਤਾਂ ਐਨ ਐਸ ਏ ਦੀ ਮਿਆਦ ਵਧਾਈ, ਇਸ ਨੂੰ ਸਵਾਲ ਆਏ, ਉਹ ਕਹਿੰਦੇ ਵੀ ਪਹਿਲਾਂ ਤਾਂ ਐਨ ਐਸ ਏ ਲੱਗਾ ਗਲਤ ਹੈ ਜੀ ਸਾਡੇ ਤੇ, ਫਿਰ ਹੁਣ ਮਿਆਦ ਵਧਾਉਣਾ ਗਲਤ ਹੈ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਵਕੀਲਾਂ ਨੇ, ਪਰਿਵਾਰ ਨੇ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ 'ਚ ਦਾਖਲ ਕੀਤੀ ਕਿ ਵਧਾਈ ਹੋਈ ਹੱਦ ਨੂੰ ਖਤਮ ਕਰਦੇ ਐਨ ਐਸ ਏ ਹਟਾਇਆ ਜਾਵੇ। ਹੁਣ ਇਸ ਮਸਲੇ ਤੇ ਅੱਜ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਜਿੱਦਾਂ ਹੀ ਸੁਣਵਾਈ ਸ਼ੁਰੂ ਹੋਈ, ਕਹਿੰਦੇ ਜੀ ਸਾਹਮਣੇ ਵਾਲੀ ਧਿਰ ਦੇ ਵਕੀਲ ਨੇ ਕਿਹਾ ਕਿ ਜਨਾਬ ਪਟੀਸ਼ਨ ਦੇ ਵਿੱਚ ਮਾਤਾ ਪਿਤਾ ਦੀ ਉਮਰ ਦਾ ਜਿਹੜਾ ਖਾਨਾ ਹੈ ਉਹ ਸਹੀ ਨਹੀਂ ਫਿਲ, ਉਮਰ ਸਹੀ ਦਰਜ ਨਹੀਂ ਹੈਗੀ, ਤੇ ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਐਡਰੈਸ ਪਤਾ ਵੀ ਸਹੀ ਨਹੀਂ ਹੈਗਾ। ਇਹ ਦੋ ਪਹਿਲੂਆਂ ਦੇ ਹਵਾਲੇ ਨਾਲ ਸੁਣਵਾਈ ਉੱਥੇ ਰੁਕ ਗਈ। ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਧਿਰ ਦੇ ਵਕੀਲਾਂ ਨੇ ਕਿਹਾ ਕਿ ਠੀਕ ਆ, ਅਸੀਂ ਫਿਰ ਇਹਨੂੰ ਦਰੁਸਤ ਕਰ ਲਿਆਉਂਦੇ, ਸਮਾਂ ਦਿੱਤਾ ਜਾਵੇ। ਸੋ ਹੁਣ ਇਕੱਤੀ ਜੁਲਾਈ ਤੱਕ ਐਨ ਐਸ ਏ ਹਟਾਉਣ ਵਾਲੀ ਪਟੀਸ਼ਨ ਤੇ ਸੁਣਵਾਈ ਟਲ ਗਈ ਆ।
ਵੈਸੇ ਅੱਜ ਕੇਜਰੀਵਾਲ ਵਾਲੀ ਪਟੀਸ਼ਨ ਤੇ ਵੀ ਸੁਣਵਾਈ, ਮਨੀਸ਼ ਸਿਸੋਦੀਆ ਵਾਲੀ ਪਟੀਸ਼ਨ ਤੇ ਵੀ ਸੁਣਵਾਈ, ਅੰਮ੍ਰਿਤਪਾਲ ਸਿੰਘ ਵਾਲੀ ਪਟੀਸ਼ਨ ਤੇ ਵੀ ਸੁਣਵਾਈ। ਉਧਰ ਉਹ ਤਾਂ ਜ਼ਮਾਨਤ ਲਈ ਭੱਜੇ ਫਿਰਦੇ ਨੇ। ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮੰਗੀ ਸੀ, ਉਹਦੀ ਪਟੀਸ਼ਨ ਖਾਰਜ ਹੋ ਗਈ। ਸੋ ਉਹ ਖਾਰਜ ਨਹੀਂ ਹੋਈ, ਮਤਲਬ ਅੱਗੇ ਚਲੀ ਗਈ ਉਹਦੀ ਸੁਣਵਾਈ ਵੀ, ਹੁਣ ਪੰਜ ਅਗਸਤ ਤੇ ਹੋਣੀ ਹੈ ਉਹ ਸੁਣਵਾਈ। ਸੋ ਪਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਨੇ ਐਨ ਐਸ ਏ ਹਟਾਉਣ ਲਈ ਜਿਹੜੀ ਪਟੀਸ਼ਨ ਦਾਖਲ ਕੀਤੀ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੇ ਉੱਤੇ ਹੁਣ ਅਗਲੀ ਸੁਣਵਾਈ ਇਕੱਤੀ ਜੁਲਾਈ ਨੂੰ ਹੋਏਗੀ, ਤਦ ਤੱਕ ਸੁਣਵਾਈ ਟਾਲ ਦਿੱਤੀ ਗਈ ਹੈ।